ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਪਸ਼ੂ ਬਾਈ ਕੋਲ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਟੌਪ ਦੇ ਚੰਗੇ ਆ। ਮੁੱਲ ਰੇਟ ਜਮਾ ਜਾਇਜ਼। ਅੱਜ ਵੀ ਨਗੀਨਾ ਹੀ ਸੇਲ ਆ ਐਚ ਐਫ ਦਾ। ਹਾਈਟ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਕਈ ਵੀਰਾਂ ਦਾ ਮੈਨੂੰ ਮੈਸੇਜ ਵੀ ਆਏ ਆ, ਫੋਨ ਵੀ ਆਏ ਕਿ ਲਗਭਗ ਅੰਦਾਜ਼ਾ ਹਾਈਟ ਜ਼ਰੂਰ ਦੱਸ ਦਿਆ ਕਰੋ। ਫਿਰ ਬੰਦੇ ਨੂੰ ਤੱਕ ਆ ਜਾਂਦੀ ਆ, ਜਿਹੜੇ ਵੀਰ ਨੇ ਕਿਸੇ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਗਾ, ਉਹਨੂੰ ਸੌਖਾ ਹੋ ਜਾਂਦਾ। ਪ੍ਰੋਪਰ ਜਾਣਕਾਰੀ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ ਬਾਈ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ, ਜਿਹੜੀ ਪਹਿਲਾਂ ਆਪਾਂ ਨਗੀਨੇ ਦੀ ਪਲੂਣ ਵੱਛੀ ਦੀ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ?
ਬਾਈ ਮਿੰਟ ਪੰਜ ਹੀ ਲੱਗੇ।
ਕਿੰਨੇ ਕੁ ਫੋਨ ਆਏ ਜੀ?
ਬਹੁਤ ਫੋਨ ਆਇਆ ਬਾਈ। ਬਾਕੀ ਆਏ ਆ ਵੀ ਆਪਾਂ ਕੋਈ ਝੂਠ ਨਹੀਂ ਮਾਰਦੇ, ਆਪਣੇ ਘਰੇ ਹੀ ਬੰਦੇ ਵੇਚ ਗਏ ਲੈ ਕੇ ਆਪਣੇ ਤੋਂ।
ਹਾਂਜੀ, ਗਾਂ ਫੇਰ ਵੇਚ ਗਏ?
ਹਾਂਜੀ, ਆਪਣੇ ਘਰੇ ਹੀ ਵੇਚ ਗਏ ਬੰਦੇ ਲੈ ਕੇ।
ਯਾਨੀ ਇੱਕ ਵੀਡੀਓ ਤੇ ਦੋ ਜਾਣੇ ਵੇਚ ਗਏ।
ਹਾਂਜੀ, ਦੋ ਜਣੇ ਵੇਚ ਗਏ।
ਠੀਕ ਹੈ, ਚਲੋ ਉਹ ਅਗਲੇ ਦੀ ਕਿਸਮਤ ਹਾਂ ਹਾਂ,
ਉਹਨਾਂ ਦੀ ਕਿਸਮਤ ਜੀ। ਆਪਾਂ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤੁਹਾਨੂੰ ਦੇਤੀ ਆ ਵੈੜ, ਵੀ ਮੇਰੇ ਵੱਲੋਂ ਮੈਂ ਕਿਹਾ ਤੁਸੀਂ ਵੀਹ ਹਜ਼ਾਰ ਨਾ ਵੇਚੋ, ਮੇਰੇ ਵੱਲੋਂ ਪੰਜਾਹ ਹਜ਼ਾਰ ਨਾ ਵੇਚੋ, ਉਹ ਤੁਹਾਡੀ ਕਿਸਮਤ ਆ।
ਸਹੀ ਗੱਲ ਹੈ ਜੀ, ਉਹ ਤੁਹਾਡੀ ਕਿਸਮਤ ਹੈ।
ਹਾਂਜੀ, ਹਾਂਜੀ।
ਚਲੋ ਉਹ ਇਹਦੀ ਇੱਕ ਨੰਬਰ ਸ਼ੁਰੂ ਕਰ ਲਾਂਗੇ। ਡਿਟੇਲ ਕੀ ਆ, ਸੂਆ ਕਿੰਨਵਾਂ ਬਾਈ?
ਸੂਆ ਬਾਈ ਜੀ ਇਹਦਾ ਹੈਗਾ ਦੂਜਾ, ਫਾਰਮ ਦੇ ਵਿੱਚੋਂ ਲਈ ਆ ਜੀ ਆਪਾਂ, ਆਪਣੇ ਕੋਲੇ ਵੀਡੀਓ ਵੀ ਹੈਗੀ ਆ।
ਠੀਕ ਹੈ ਜੀ। ਠੀਕ ਆ ਬਾਈ। ਠੀਕ ਹੈ ਜੀ।
ਠੀਕ ਹੈ ਜੀ। ਵੀ ਪਹਿਲਾਂ ਨੇ ਦੁੱਧ ਚੋਆਇਆ ਪੱਚੀ ਤੋਂ ਛੱਬੀ ਕਿਲੋ, ਐਤਕੀ ਮਾਲਕ ਤਾਂ ਆਂਦੇ ਸੀ ਜ਼ਿਆਦੇ, ਪਰ ਮੰਨ ਲਾ ਮੌਸਮ ਗਾਂ ਗਰਮੀ ਦਾ ਆਉਂਦਾ, ਸਤਾਈ ਅਠਾਈ ਕਿਲੋ ਦੁੱਧ ਖੁੱਲਾ ਚਵਾ ਦੂ ਬੱਚੀ।
ਠੀਕ ਹੈ ਜੀ। ਹਾਂਜੀ, ਗਰਮੀ ਦਾ ਹੁੰਦਾ ਜੀ, ਖੁੱਲਾ ਚਵਾ ਜੀ। ਦਿਨ ਕਿੰਨੇ ਲੈ ਜੀ ਬਾਈ?
ਦਿਨ ਬਾਈ ਜੀ ਇਹਦੇ ਇਹਦੇ ਅੱਜ ਤਰੀਕ ਹੈਗੀ ਆ ਜੀ
ਪੱਚੀ ਹਾਂਜੀ,
ਪੱਚੀ ਤਰੀਕ ਹੈ ਜੀ ਅੱਜ, ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਦੱਸਿਆ ਜੀ।
ਠੀਕ ਆ। ਪੰਜ ਇਹ ਪਏ, ਤਿੰਨ ਉਹ, ਅੱਠ ਪਏ, ਅੱਠ ਤੋਂ ਨੌ ਦਿਨ ਡੇਟ ਮੁਤਾਬਕ ਕੱਚੀ ਆ ਬਾਈ।
ਹਾਂਜੀ, ਕੱਚੀ ਆ ਜੀ
ਬਰੋਬਰ ਖੜ ਜੀ ਕੇ ਆਪਾਂ। ਹਾਈਟ ਕਿੰਨੀ ਆ ਬਾਈ ਤੇਰੀ?
ਬਾਈ ਹਾਈਟ ਤਾਂ ਬਹੁਤ ਆ ਜੀ, ਲੈ ਮੇਰੇ ਮੋਢੇ ਤੋਂ ਉੱਚੀ ਆ ਬੱਚੀ
ਲਓ, ਤੇਰੀ ਪੰਜ ਦਸ ਦੂਸ ਹੋਊ ਹਨਾ ਬਾਈ ਹਾਈਟ?
ਹਾਂਜੀ ਹਾਂਜੀ
ਪੰਜ ਦਸ ਬਾਈ ਦੀ ਹਾਈਟ ਹੋਊਗੀ ਤੇ ਅੰਦਾਜ਼ਾ ਤੁਸੀਂ ਆਪ ਲਾ ਲਿਓ, ਮੋਢੇ ਤੋਂ ਗਿੱਠ, ਡੂਢ ਗਿੱਠ, ਕੰਨ ਤੀਕਰ ਆਉਂਦੀ ਆ ਬਾਈ ਦੇ ਸਹੀ ਮੈਨੇ, ਕਿਉਂਕਿ ਜਿਹੜੇ ਵੀਰ ਨੇ ਆਉਣਾ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ।
ਬਾਕੀ ਬਾਈ ਪਲੀ ਪਲਾਈ ਐਡੀ ਵੱਛੀ ਨਹੀਂ ਮਿਲਦੀ ਜੀ।
ਨਹੀਂ ਮਿਲਦੀ, ਅੰਤ ਕੋਈ ਨਹੀਂ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ।
ਹਾਂ,
ਸੀਮਨ ਦਾ ਰਿਕਾਰਡ ਹੈਗਾ ਬਾਈ ਆਪਣੇ ਕੋਲ?
ਨਹੀਂ ਬਾਈ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਨਾ ਆਪਾਂ ਅੱਗੇ ਮਾਰਿਆ ਨਾ ਹੁਣ ਮਾਰਨਾ, ਕੀ ਫਾਇਦਾ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਟੌਪ ਦੀ ਵੱਛੀ ਆ ਜੀ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਡੇਟ ਮੁਤਾਬਕ ਦਿਨ ਹਜੇ ਨੌ ਪਏ, ਅੱਠ ਤੋਂ ਨੌ ਦਿਨਾਂ ਦੀ ਬਾਕੀ ਆ।
ਬਸ ਪੁੱਤ ਓਏ ਹਟ ਹਟ
ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਤੇ ਐਤਕੀ ਬਾਈ ਪਲੱਸ ਦੀ ਉਮੀਦ ਕਰਦੇ ਆ।
ਬਸ ਪੁੱਤ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ।
ਬਾਕੀ ਬਾਈ ਲੈ ਆ ਲੈ
ਲਓ ਜੀ, ਸੀਲ ਸਾਊ ਵੀ ਕਰਮ ਵਾਲੀ ਪੂਰੀ ਆ। ਮੇਨ ਗੱਲ ਥਣ ਬਹੁਤ ਚੰਗਾ ਲੱਗਿਆ ਵਾ, ਵਾਲ ਢਿੱਲਾ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਹਾਈਟ ਦੇ ਪੱਖ ਤੋਂ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ ਵੱਛੀ ਦਾ। ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਜੇ ਮਸ਼ੀਨ ਤੇ ਲਾਉਣੀ ਕੋਈ ਵੀਰ ਮਸ਼ੀਨ ਤੇ ਲਾ ਲੇ, ਹੱਥੀ ਚੋਣੀ ਹੱਥੀ ਚੋਲੇ।
ਹਟ ਜਾ, ਹਟ ਜਾ
ਪੂਰਾ ਫਿਟਿੰਗ ਤੇ ਠੋਸ ਵਾਲਾ ਹਵਾਨਾ, ਪੂਰਾ ਚੌੜਾ ਪਿੱਠ ਫੁੜਾ ਜੀ। ਵਜਨ ਦੇ ਪੱਖ ਤੋਂ ਵੀ ਚੰਗੀ ਆ, ਹਾਈਟ ਦੇ ਪੱਖ ਤੋਂ ਹੁਣ ਆਪਾਂ ਇੱਥੇ ਇਹ ਗੱਲ ਕਵਾਂਗੇ ਬਈ ਵੱਡੇ ਕੱਦ ਕਾਠ ਦੀ ਆ, ਵੱਡੇ ਦੀ ਆ, ਫਾਰਮ ਦੀ ਵੱਛੀ ਆ, ਕੋਈ ਸ਼ੱਕ ਨਹੀਂ ਇਹਦੇ 'ਚ। ਥਣ ਚੈੱਕ ਕਰ ਸਕਦੇ ਹੋ।
ਬਾਈ, ਪਤਾ ਕੀ ਰੌਲਾ, ਵੇਖੋ
ਲਓ ਜੀ, ਆਹ ਸਾਰੀ ਝੋਲ ਬਾਈ ਕੱਢ ਕੇ ਸੂਣਾ ਇਹਨੇ,
ਵਜਨ ਵਾਲੀ ਵੱਛੀ ਆ ਵੀ, ਕੋਈ ਐ ਨਹੀਂ ਕਿ ਵੀ ਆਪਾਂ ਐਵੇਂ ਹੀ ਕਹਿਤਾ ਵੀ ਪੱਚੀ ਛੱਬੀ ਕਿਲੋ ਚ ਆਇਆ।
ਵਜਨ ਵਾਲੀ ਵੱਛੀ ਆ ਜੀ। ਨਹੀਂ ਕਿਸੇ ਗੱਲ ਨੂੰ ਦਿੱਤਾ ਵਾ, ਦੱਸਦੀ ਵੀ ਆ ਬਈ ਵਾਕਈ ਦਿੱਤਾ ਹੋਊਗਾ, ਕੋਈ ਇਹ ਚ ਗੱਪ ਵਾਲੀ ਗੱਲ ਨੀਗਾ।
ਹਾਂਜੀ ਹਾਂਜੀ ਹਾਂਜੀ,
ਜੇ ਐਡੇ ਪਸ਼ੂ ਨੇ ਨਾ ਦਿੱਤਾ ਬਾਈ ਫੇਰ ਕੋਈ ਦਿੰਦਾ ਵੀ ਨਹੀਂ, ਫੇਰ
ਨਹੀਂ ਜੀ ਨਹੀਂ ਬਾਈ, ਇਹੋ ਜਿਹੀ ਜਾਤ ਪਾਤ ਵਾਲੀ ਵੱਛੀ ਨੇ ਦੁੱਧ ਨਾ ਦਿੱਤਾ ਫਿਰ ਨਹੀਂ ਕਿਸੇ ਨੇ ਦੇਣਾ ਬਾਈ।
ਫੇਰ ਫੇਰ ਨਹੀਂ ਕੋਈ ਦਿੰਦੀ ਬਈ। ਜਾਤ ਪਾਤ ਤੇ ਤੋਂ ਵੀ ਅੰਤ ਕੋਈ ਨਹੀਂ।
ਹਾਂਜੀ
ਸੀਮਨ ਵੀ ਚੰਗਾ ਲੱਗਿਆ ਹੋਊ, ਪਰ ਆਪਾਂ ਕਹਿੰਦੇ ਨਹੀਂ, ਹਾਂ ਆਪਾਂ ਕਹਿਣਾ ਨਹੀਂ, ਰਿਕਾਰਡ ਹੈ ਨਹੀਂ ਆਪਣੇ ਕੋਲ ਜਿਹਦਾ।
ਬਾਈ, ਸੀਮਨ ਚੰਗੀ ਦੀ ਕੋਈ ਹੋਊਗੀ, ਪਰ ਆਪਾਂ ਝੂਠ ਨਹੀਂ ਮਾਰਨਾ, ਕਿਉਂ ਕਈ ਵਾਰੀ ਨਹੀਂ ਰਿਕਾਰਡ ਨਾ ਆਪਾਂ ਪੁੱਛਿਆ ਨਾ ਅਗਲੇ ਨੇ ਦੱਸਿਆ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲੇ ਮੰਨ ਲਾ ਥੋੜੀ ਜਿਹੀ ਵੀਡੀਓ ਹੈਗੀ ਆ ਵੀ ਆਪਾਂ ਮਿੰਨੀ ਫਾਰਮ ਕਹਿ ਸਕਦੇ ਹਾਂ, ਛੋਟਾ ਜਿਹਾ ਫਾਰਮ ਸੀ ਉਹਨਾਂ ਦਾ।
ਛੋਟਾ ਚਲੋ ਦੁੱਧ ਦਾ ਕੰਮ ਸੀ ਬੰਦਿਆਂ ਦਾ।
ਹਾਂਜੀ, ਦੁੱਧ ਦਾ ਕੰਮ ਸੀ ਬਾਈ ਬੰਦੇ ਹਾਂਜੀ,
ਠੀਕ ਹੈ, ਮੁੱਲ ਬਈ ਜਾਇਜ਼ ਚਾਹੀਦਾ, ਜਮਾ ਜਾਇਜ਼।
ਮੁੱਲ ਬਾਈ ਮੰਨ ਲਾ ਆਏ ਆ ਵੀ ਜੇ ਤਾਂ ਹੋਵੇ ਕਿਸੇ ਹੋਰ ਬੰਦੇ ਕੋਲੇ ਇਹਦਾ ਮੁੱਲ ਸਵਾ ਲੱਖ ਹੀ ਹੋਣਾ,
ਠੀਕ ਹੈ ਜੀ। ਫੇਰ ਤਾਂ ਜਿੱਦੇ ਤਿਆਰ ਹੋ ਗਈ ਉਹਦੇ ਉਹਦੇ ਹੋਊ ਵੀ,
ਤੇ ਜਿੱਦੇ ਤਿਆਰ ਹੋ ਗਈ ਬਾਈ ਵਿਕਣੀ ਵੀ ਇਹ ਸਵਾ ਲੱਖ ਦੀ ਆ ਜਿੱਦੇ ਤਿਆਰ ਹੋਊਗੀ, ਪਰ ਅੱਜ ਆਪਾਂ ਜਮਾਂ ਜਾਇਜ਼ ਦੇਣੀ ਆ ਵੱਛੀ, ਪਚਾਸੀ ਹਜ਼ਾਰ ਰੁਪਏ ਚੋਂ ਮਾਨਤਾ ਨਹੀਂ ਕਰਾਂਗੇ ਬਸ।
ਹਾਂ ਜਿੱਦੇ ਤਿਆਰ ਹੋ ਗਈ ਕੱਲਾ ਮਾਨਤਾ ਜਮਾ ਜਾਇਜ਼ ਮੁੱਲ ਆ,
ਪਚਾਸੀ ਹਜ਼ਾਰ ਰੁਪਏ ਕਿਸੇ ਨੇ ਮੁੱਲ ਨਹੀਂ ਕਰਨਾ ਬਾਈ ਇਹੋ ਜਿਹੀ ਵੱਛੀ ਦਾ।
ਕੱਚੀ ਕਰਕੇ ਮੁੱਲ ਹੋ ਰਿਹਾ।
ਹਾਂਜੀ ਬਸ,
ਜਿੱਦੇ ਤਿਆਰ ਹੋ ਗਈ ਅੱਠਾਂ ਨੌਂ ਦਿਨਾਂ ਨੂੰ ਨਾ ਤਾਂ ਵੱਛੀ ਲੱਭਣੀ ਆ ਇਹ, ਤੇ ਨਾ ਅਗਲੇ ਨੇ ਜਿਹਨੇ ਰੱਖ ਲਈ ਬਈ ਵੇਚਣੀ ਵੀ ਨਹੀਂ ਉਹਨੇ, ਕਿਉਂਕਿ ਵੇਚਣ ਵਾਲੀ ਚੀਜ਼ ਹੀ ਨਹੀਂ, ਨਗੀਨਾ ਹੀ ਆ, ਕਿਸੇ ਪਾਸੋਂ ਕਮੀ ਨਹੀਂ, ਕਿਸੇ ਪਾਸੋਂ ਵੀ।
ਨਾ ਜੀ ਨਾ, ਨਾ ਕਿਸੇ ਨੇ ਆਹ ਭਾਅ ਚ ਦੇਣੀ ਆ ਬਾਈ, ਨਾ ਬਾਈ ਨਾ, ਘਰੋਂ ਨਹੀਂ ਕੱਢਦਾ ਵੱਛੀ ਨੂੰ। ਹਾਂਜੀ,
ਜਦੋਂ ਤੁਸੀਂ ਆਓਗੇ ਨਾ ਤੁਹਾਡੇ ਵੱਛੀ ਦਿਲ ਲੱਗੂਗੀ।
ਆਹ ਵੇਖ ਲੈ ਬਾਈ, ਪਿੱਠ ਪੁੜਾ ਨਾ ਮਈਆਂ ਵਾਂਗੂ ਚੌੜਾ, ਜਿਵੇਂ ਮਈਆਂ ਦਾ ਚੌੜਾ ਪਿੱਠ ਪੁੜਾ ਹੁੰਦਾ ਨਾ, ਆਏ ਆ।
ਹਾਂ ਮੱਝਾਂ ਵਾਂਗੂ ਚੌੜਾ, ਤਾਂ ਵਾਲੇ ਪਾਸੋਂ ਬਈ ਚੈੱਕ ਕਰਾ ਦਿੰਦੇ ਆ, ਲਗਭਗ ਦੋ ਫੁੱਟ ਵਾਂਗੂ ਚੌੜਾ।
ਹਾਂਜੀ,
ਤੇ ਬਾਕੀ ਜਿਹੜਾ ਹਵਾਨਾ ਇਹ ਕਰਮ ਵਾਲੀ ਨੇ ਸੂ ਤੋਂ ਲੈ ਕੇ ਤੇ ਖੁੱਚਾਂ ਤੀਕਰ ਜਾਣਾ, ਹਵਾਨਾ ਫਿਟਿੰਗ ਵਾਲਾ ਠੋਸ ਆ, ਹਵਾਨਾ ਤਿਆਰ ਕਰੂਗੀ।
ਬਾਕੀ ਆਏ ਆਪਾਂ ਫੇਰ ਇਹ ਗੱਲ ਕਹਿੰਦੇ ਆ ਵੀ ਕਿਸੇ ਨੇ ਮੁੱਲ ਨਹੀਂ ਬਾਈ ਇਹ ਕਰਨਾ ਵੱਛੀ ਦਾ।
ਸਹੀ ਗੱਲ ਹੈ ਜੀ।
ਹਾਂਜੀ।
ਪਚਾਸੀ ਹਜ਼ਾਰ ਚੋਂ ਛੋੜ ਹੋ ਜੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।